Doordarshan D D Punjabi ਦੀ ਪੇਸ਼ਕਸ਼ ਗੱਲ ਸੋਹਣੇ ਪੰਜਾਬ ਦੀ ਪ੍ਰੋਗਰਾਮ ਦੇ ਵਿੱਚ ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ ਦਰਸ਼ਕੋ। ਮੈਂ ਜੈਸਮੀਨ ਰਿਆਤ ਤੇ ਸਾਰੀ ਡੀਡੀ ਪੰਜਾਬੀ ਦੀ ਟੀਮ ਆਸ਼ਾ ਕਰਦੇ ਹਾਂ ਹੁਣੇ ਤੋਂ ਕਿ ਤੁਹਾਨੂੰ ਬਹੁਤ ਉਤਸੁਕਤਾ ਹੈ ਕਿ ਅੱਜ ਅਸੀਂ ਕਿੱਥੇ ਪਹੁੰਚੇ ਹਾਂ। ਅੱਜ ਅਸੀਂ ਪਹੁੰਚੇ ਹਾਂ ਬਟਾਲਾ। ਬਟਾਲਾ ਇਤਿਹਾਸਿਕ ਮਹੱਤਤਾ ਰੱਖਦਾ ਹੈ। ਇੱਥੇ ਬਹੁਤ ਸਾਰੇ ਸਥਾਨ ਨੇ ਜੋ ਕਿ ਸ਼ਰਧਾਲੂਆਂ ਵਾਸਤੇ ਖਿੱਚ ਦਾ ਕੇਂਦਰ ਨੇ, ਜਿਵੇਂ ਕਿ ਅਚਲੇਸ਼ਵਰ ਧਾਮ, ਗੁਰਦੁਆਰਾ ਕੰਧ ਸਾਹਿਬ। ਸ਼ਿਵ ਕੁਮਾਰ ਬਟਾਲਵੀ ਵੀ ਬਟਾਲਾ ਤੋਂ ਹੀ ਸੰਬੰਧ ਰੱਖਦੇ ਸਨ, ਜਿਸ ਕਾਰਨ ਉਹਨਾਂ ਦੇ ਨਾਲ ਆਡੀਟੋਰੀਅਮ ਜੋ ਇੱਥੇ ਸੰਬੰਧਿਤ ਹੈ, ਅਸੀਂ ਉਸ ਨੂੰ ਵੀ ਦੇਖਾਂਗੇ। ਪ੍ਰਾਚੀਨ ਮੰਦਰ ਮਹਾਕਾਲੀ, ਜਿੱਥੇ ਦੇ ਦਰਸ਼ਨ ਕਰਨ ਲਈ ਲੋਕ ਦੂਰੋਂ ਦੂਰੋਂ ਇੱਥੇ ਪੁੱਜਦੇ ਨੇ, ਉਹ ਵੀ ਅੱਜ ਸ਼ਾਮਿਲ ਹੈ, ਜਿਸ ਨੂੰ ਅਸੀਂ ਦੇਖਣਾ ਹੈ।
ਬਟਾਲਾ ਸੈਰ ਸਪਾਟਾ ਤੀਰਥ ਯਾਤਰਾ ਸਥਾਨ ਅਤੇ ਮਨੋਰੰਜਨ ਸੈਰ ਸਪਾਟਾ ਸਥਾਨਾਂ ਨੂੰ ਸੰਭਾਲ ਕੇ ਇਤਿਹਾਸ ਦੱਸ ਰਿਹਾ ਹੈ। ਬਟਾਲਾ ਆਬਾਦੀ ਦੇ ਮਾਮਲੇ ਵਿੱਚ ਪੰਜਾਬ ਦਾ ਅੱਠਵਾਂ ਸਭ ਤੋਂ ਵੱਡਾ ਸ਼ਹਿਰ ਹੈ।
ਦਰਸ਼ਕੋ, ਰਸਤੇ ਦੇ ਵਿੱਚ ਜੋ ਸਭ ਤੋਂ ਪਹਿਲਾਂ ਤੁਸੀਂ ਇਹ ਗੇਟ ਦੇਖ ਰਹੇ ਹੋ, ਇਹ ਹੈ ਧੰਨ ਧੰਨ ਮਾਤਾ ਸੁਲੱਖਣੀ ਯਾਦਗਾਰੀ ਗੇਟ, ਤੇ ਇਹ ਤੁਹਾਨੂੰ ਡਾਇਰੈਕਸ਼ਨ ਵੀ ਦਿੰਦਾ ਹੈ ਕਿ ਜੇ ਤੁਸੀਂ ਇਸ ਤਰਫ ਚਲੇ ਜਾਓਗੇ ਤਾਂ ਗੁਰਦੁਆਰਾ ਕੰਧ ਸਾਹਿਬ ਉੱਥੇ ਸੁਸ਼ੋਭਿਤ ਹੈ। ਤਾਂ ਆਓ ਚੱਲੀਏ ਦਰਸ਼ਕੋ।
ਗੁਰੂ ਸਾਹਿਬ ਦੇ ਵਿਆਹ ਨਾਲ ਸੰਬੰਧਿਤ ਬਹੁਤ ਸਾਰੇ ਮੰਦਰ ਅਤੇ ਗੁਰਦੁਆਰੇ ਸ਼ਰਧਾਲੂਆਂ ਨੂੰ ਆਕਰਸ਼ਿਤ ਕਰਦੇ ਹਨ। ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਜੀ ਦੇ ਵਿਆਹ ਦੇ ਵਰ੍ਹੇਗੰਢ ਤੇ ਜਸ਼ਨ ਮਨਾਇਆ ਜਾਂਦਾ ਹੈ ਬਟਾਲਾ ਵਿੱਚ।
ਜਦੋਂ ਤੁਸੀਂ ਬਾਜ਼ਾਰ ਦੇ ਰਸਤਿਆਂ ਦੇ ਵਿੱਚੋਂ ਦੀ ਲੰਘ ਕੇ ਇੱਥੇ ਪੁੱਜ ਜਾਂਦੇ ਹੋ ਤਾਂ ਤੁਹਾਨੂੰ ਇਹ ਲਾਲ ਰੰਗ ਦਾ ਗੇਟ ਦਿਖਾਈ ਦਿੰਦਾ ਹੈ, ਜੋ ਕਿ ਇਤਿਹਾਸਿਕ ਹੈ। ਦਰਸ਼ਕੋ, ਇਹ ਤੁਹਾਨੂੰ ਸਿੱਧਾ ਲੈ ਜਾਏਗਾ ਗੁਰਦੁਆਰਾ ਕੰਧ ਸਾਹਿਬ ਦੀ ਓਰ। ਗੁਰਦੁਆਰਾ ਕੰਧ ਸਾਹਿਬ ਉਹ ਸਥਾਨ ਹੈ ਜਿੱਥੇ ਪਹਿਲੇ ਸਿੱਖ ਗੁਰੂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਉਹਨਾਂ ਦੀ ਬਾਰਾਤ ਠਹਿਰੀ ਸੀ, ਜਿਨ੍ਹਾਂ ਦੇ ਵਿੱਚ ਕਿਹਾ ਜਾਂਦਾ ਹੈ ਕਿ ਜੋ ਘਰਾਤੀ ਸਨ ਉਹਨਾਂ 'ਚ ਕੁਝ ਲੋਕ ਐਸੇ ਵੀ ਸਨ ਜੋ ਚਾਹੁੰਦੇ ਸੀ ਕਿ ਇਹ ਵਿਆਹ ਹੋ ਹੀ ਨਾ ਪਾਵੇ। ਇਸੇ ਕਾਰਨ ਉਹਨਾਂ ਨੇ ਗੁਰੂ ਸਾਹਿਬ ਨੂੰ ਇੱਕ ਐਸੀ ਕੰਧ ਤੇ ਬਿਠਾ ਦਿੱਤਾ ਜੋ ਕਿ ਬਹੁਤ ਕਮਜ਼ੋਰ ਸੀ। ਉਹਨਾਂ ਦਾ ਉਦੇਸ਼ ਇਹ ਸੀ ਕਿ ਕੰਧ ਗਿਰੇ ਤੇ ਇਹ ਵਿਆਹ ਨਾ ਹੋ ਪਾਵੇ। ਇੱਕ ਜੋ ਔਰਤ ਸੀ ਉਸਨੇ ਆ ਕੇ ਇਸ ਦੀ ਇਤਲਾ ਗੁਰੂ ਸਾਹਿਬ ਨੂੰ ਦਿੱਤੀ। ਗੁਰੂ ਸਾਹਿਬ ਨੇ ਬੜੇ ਹੀ ਮੁਸਕਰਾ ਕੇ ਉਸ ਨੂੰ ਜਵਾਬ ਦਿੱਤਾ, ਇਹ ਕੰਧ ਨਹੀਂ ਗਿਰੇਗੀ, ਤੇ ਅੱਜ ਤੱਕ ਇਹ ਕੰਧ ਨਹੀਂ ਗਿਰੀ ਹੈ। ਆਓ ਉਸ ਇਤਿਹਾਸਿਕ ਸਥਾਨ ਦੇ ਦਰਸ਼ਨ ਕਰਦੇ ਹਾਂ ਦਰਸ਼ਕੋ।
ਕਈ ਧਾਰਮਿਕ ਸਥਾਨ ਇਹਨਾਂ ਬਾਜ਼ਾਰਾਂ ਦੇ ਵਿੱਚੋਂ ਹੀ ਹੋ ਕੇ ਸਾਨੂੰ ਮਿਲ ਜਾਂਦੇ ਹਨ। ਗੁਰਦੁਆਰਾ ਸ਼੍ਰੀ ਕੰਧ ਸਾਹਿਬ ਸੱਚੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਇੱਥੇ ਬੀਬੀ ਸੁਲੱਖਣੀ ਜੀ ਦੇ ਨਾਲ ਹੋਇਆ ਸੀ। ਉਹਨਾਂ ਦੀ ਮੰਗਣੀ ਮੂਲ ਚੰਦ ਚੌਨਾ ਜੀ ਦੀ ਧੀ ਨਾਲ ਹੋਈ ਸੀ। ਰਵਾਇਤੀ ਵਿਆਹ ਤੇ ਜਦੋਂ ਲੋਕ ਜ਼ੋਰ ਦੇ ਰਹੇ ਸਨ ਤਾਂ ਗੁਰੂ ਸਾਹਿਬ ਸਾਦਾ ਵਿਆਹ ਚਾਹੁੰਦੇ ਸਨ।
ਜਦੋਂ ਗੁਰੂ ਨਾਨਕ ਦੇਵ ਜੀ ਇੱਕ ਟੇਢੀ ਮਿੱਟੀ ਦੀ ਕੰਧ ਦੇ ਕੋਲ ਬੈਠੇ ਹੋਏ ਸਨ ਅਤੇ ਬ੍ਰਾਹਮਣ ਪੁਜਾਰੀ ਵਿਆਹ ਦੀਆਂ ਯੋਜਨਾਵਾਂ ਤੇ ਚਰਚਾ ਕਰ ਰਹੇ ਸਨ, ਤਾਂ ਕੁਝ ਲੋਕਾਂ ਨੇ ਜੋ ਚਾਹੁੰਦੇ ਸੀ ਇਹ ਵਿਆਹ ਨਾ ਹੋਵੇ, ਗੁਰੂ ਜੀ ਦੇ ਉੱਪਰ ਕੰਧ ਢੱਕਣ ਦੀ ਯੋਜਨਾ ਬਣਾਈ। ਪਰ ਗੁਰੂ ਸਾਹਿਬ ਨੂੰ ਇੱਕ ਬੁੱਢੀ ਔਰਤ ਨੇ ਇਸ ਯੋਜਨਾ ਬਾਰੇ ਚੇਤਾਵਨੀ ਦਿੱਤੀ ਤਾਂ ਉਸ ਸਮੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮੁਸਕਰਾਉਂਦੇ ਹੋਏ ਕਿਹਾ, ਇਹ ਕੰਧ ਸਦੀਆਂ ਤੱਕ ਨਹੀਂ ਡਿੱਗੇਗੀ, ਪਰਮਾਤਮਾ ਦੀ ਇੱਛਾ ਪ੍ਰਬਲ ਰਹੇਗੀ। ਇਹ ਕੰਧ ਅਜੇ ਵੀ ਗੁਰਦੁਆਰੇ ਦੇ ਅੰਦਰ ਸੁਰੱਖਿਅਤ ਹੈ ਅਤੇ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀ ਵਰ੍ਹੇਗੰਢ ਤੇ ਹਰ ਸਾਲ ਇੱਥੇ ਜਸ਼ਨ ਮਨਾਇਆ ਜਾਂਦਾ ਹੈ। ਇਸ ਗੁਰਦੁਆਰੇ ਦੇ ਵਿੱਚ ਗੁਰੂ ਕਾ ਲੰਗਰ ਅਟੁੱਟ ਵਰਤਦਾ ਹੈ। ਸੰਗਤ ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕਦੀ ਹੈ। ਸਿੱਖ ਧਰਮ ਦੀ ਮਹਾਨਤਾ ਨੂੰ ਬਿਆਨ ਕਰਨ ਵਾਲੀ ਬਹੁਤ ਸਾਰੀ ਜਾਣਕਾਰੀ ਤੁਹਾਨੂੰ ਇੱਥੇ ਮਿਲਦੀ ਹੈ, ਜਿਸ ਨੂੰ ਦੇਖ ਕੇ ਸਾਨੂੰ ਆਪਣੇ ਇਤਿਹਾਸ ਤੇ ਗੌਰਵ ਮਹਿਸੂਸ ਹੁੰਦਾ ਹੈ। ਕਲਾਕਾਰ ਨੇ ਇਤਿਹਾਸਿਕ ਪਾਤਰ ਬਹੁਤ ਬਾਖੂਬੀ ਬਣਾਏ ਹਨ। ਸਿੱਖ ਇਤਿਹਾਸ ਨਾਲ ਸੰਬੰਧਿਤ ਘਟਨਾਵਾਂ ਬੜੀ ਹੀ ਸੂਝ-ਬੂਝ ਨਾਲ ਦਿਖਾਈਆਂ ਗਈਆਂ ਹਨ, ਜਿਸ ਵਿੱਚ ਲਿਖਿਤ ਰੂਪ ਦੇ ਵਿੱਚ ਵੀ ਬਹੁਤ ਸਾਰੀ ਜਾਣਕਾਰੀ ਮਿਲਦੀ ਹੈ।
ਬਟਾਲਾ ਦਾ ਬਾਜ਼ਾਰ ਬਹੁਤ ਵੱਡਾ ਹੈ। ਜਦੋਂ ਤੁਸੀਂ ਬਾਜ਼ਾਰਾਂ ਦੇ ਵਿੱਚ ਵਿਚਰ ਰਹੇ ਹੁੰਦੇ ਹੋ ਤਾਂ ਤੁਹਾਨੂੰ ਇੱਥੇ ਬਹੁਤ ਸਾਰਾ ਆਕਰਸ਼ਿਤ ਸੋਹਣਾ ਸਮਾਨ ਦਿਖਾਈ ਦਿੰਦਾ ਹੈ, ਜੋ ਕਿ ਮੁੱਖ ਲੋੜਾਂ ਨੂੰ ਪੂਰਾ ਕਰ ਸਕਦਾ ਹੈ ਅਤੇ ਘਰਾਤੀ ਸਮਾਨ ਵੀ ਤੁਹਾਨੂੰ ਮਿਲ ਜਾਂਦਾ ਹੈ।
ਗੁਰਦੁਆਰਾ ਡੇਰਾ ਸਾਹਿਬ ਵੱਡਾ ਬਾਜ਼ਾਰ ਬਟਾਲਾ ਵਿਖੇ ਸਥਿਤ ਹੈ। ਇਹ ਉਹ ਸਥਾਨ ਹੈ, ਉਹ ਪਵਿੱਤਰ ਸਥਾਨ ਹੈ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ, ਸੱਚੇ ਪਾਤਸ਼ਾਹ, ਜੋ ਕਿ ਪਹਿਲੇ ਸਿੱਖ ਗੁਰੂ ਸਨ, ਉਹਨਾਂ ਦਾ ਵਿਆਹ ਹੋਇਆ ਸੀ ਮਾਤਾ ਸੁਲੱਖਣੀ ਜੀ ਦੇ ਨਾਲ।
ਗੁਰਦੁਆਰਾ ਡੇਰਾ ਸਾਹਿਬ ਪਾਤਸ਼ਾਹੀ ਪਹਿਲੀ, ਵਿਆਹ ਸਥਾਨ ਸ਼੍ਰੀ ਗੁਰੂ ਨਾਨਕ ਦੇਵ ਜੀ, ਜਨਮ ਅਸਥਾਨ ਜਗਤ ਮਾਤਾ ਸੁਲੱਖਣੀ ਜੀ। ਇਸ ਪਾਵਨ ਪਵਿੱਤਰ ਅਸਥਾਨ ਤੇ ਜਗਤ ਮਾਤਾ ਸੁਲੱਖਣੀ ਜੀ ਦਾ ਜਨਮ ਹੋਇਆ ਅਤੇ ਇਸ ਪਾਵਨ ਅਸਥਾਨ ਤੇ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਮਾਤਾ ਸੁਲੱਖਣੀ ਜੀ ਦੇ ਨਾਲ ਭਾਦੋਂ ਸੁਦੀ ਸੱਤਵੀਂ ਸੰਮਤ ਬਿਕਰਮੀ ਪੰਦਰਾਂ ਸੌ ਚੁਤਾਲੀ ਮੁਤਾਬਿਕ ਬਾਰਾਂ ਦਸੰਬਰ ਸੰਨ ਚੌਦਾਂ ਸੌ ਸਤਾਸੀ ਈਸਵੀ ਵਿੱਚ ਹੋਇਆ। ਇਹ ਪਾਵਨ ਅਸਥਾਨ ਨੂੰ ਮੀਰੀ ਪੀਰੀ ਦੇ ਮਾਲਕ ਛੇਵੇਂ ਸਤਿਗੁਰ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪ ਪ੍ਰਗਟ ਕੀਤਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀ ਯਾਦ ਵਿੱਚ ਥੜਾ ਸਾਹਿਬ ਬਣਵਾਇਆ। ਮਾਤਾ ਸੁਲੱਖਣੀ ਜੀ ਦੇ ਘਰ ਦੀ ਪਵਿੱਤਰ ਇਤਿਹਾਸਿਕ ਖੂਹੀ ਵੀ ਇੱਥੇ ਮੌਜੂਦ ਹੈ, ਜਿਸ ਦਾ ਜਲ ਛਕਣ ਨਾਲ ਅਸਾਧ ਰੋਗ ਦੂਰ ਹੁੰਦੇ ਹਨ। ਇਹ ਗੁਰਦੁਆਰਾ ਸਾਹਿਬ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਦੇ ਬਿਲਕੁਲ ਨਜ਼ਦੀਕ ਹੈ।
ਇੱਥੇ ਆ ਕੇ ਤੁਹਾਨੂੰ ਇਸ ਪਵਿੱਤਰ ਇਤਿਹਾਸਿਕ ਖੂਹ ਦੇ ਵੀ ਦਰਸ਼ਨ ਹੁੰਦੇ ਨੇ, ਜੋ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਅਤੇ ਮਾਤਾ ਸੁਲੱਖਣੀ ਜੀ ਦੇ ਨਾਲ ਸੰਬੰਧਿਤ ਹੈ। ਦੇਖਣ ਤੇ ਪਤਾ ਲੱਗਦਾ ਹੈ ਕਿ ਖੂਹ ਇਤਿਹਾਸਿਕ ਹੈ ਤੇ ਇਹ ਬਹੁਤ ਹੀ ਜ਼ਿਆਦਾ ਡੂੰਘਾ ਵੀ ਹੈ, ਜਿਸ ਤੇ ਇੱਥੇ ਬੋਲਣ ਦੇ ਨਾਲ ਆਵਾਜ਼ ਵੀ ਗੂੰਜਦੀ ਹੈ। ਇੱਥੇ ਅੱਜ ਵੀ ਤੁਹਾਨੂੰ ਪਾਣੀ ਦਿਖੇਗਾ, ਜੋ ਕਿ ਬਹੁਤ ਹੀ ਪਵਿੱਤਰ ਜਲ ਹੈ। ਧਾਰਮਿਕ ਪੁਸ਼ਟੀਆਂ ਦੇ ਅਨੁਸਾਰ ਕਈ ਸ਼ਰਧਾਲੂ ਇਸ ਤਰ੍ਹਾਂ ਦੇ ਨਾਲ ਇੱਥੇ ਦੱਸਦੇ ਨੇ ਕਿ ਇੱਕ ਗੂੰਗਾ ਸ਼ਰਧਾਲੂ ਜਦੋਂ ਇੱਥੇ ਇਸ਼ਨਾਨ ਕਰਿਆ ਕਰਦਾ ਸੀ ਜਾਂ ਜਲ ਛਕਿਆ ਕਰਦਾ ਸੀ, ਤਾਂ ਜਿਵੇਂ ਹੀ ਉਸਨੇ ਜਲ ਛਕਿਆ ਤਾਂ ਉਸਦੀ ਆਵਾਜ਼ ਵਾਪਸ ਆ ਗਈ। ਆਵਾਜ਼ ਵਾਪਸ ਆਉਂਦੇ ਸਾਰ ਹੀ ਉਸਨੇ ਗੁਰੂ ਸਾਹਿਬ ਦੀ ਮਹਾਨਤਾ ਦੇ ਵਿੱਚ ਜੈਕਾਰਾ ਬੋਲਿਆ। ਇਹ ਉਹੀ ਸਥਾਨ ਹੈ। ਸੋਲ੍ਹਵੀਂ ਸਦੀ ਦਾ ਬਣਿਆ ਹੋਇਆ ਇੱਕ ਮਕਬਰਾ ਜੋ ਕਿ ਬਟਾਲਾ ਦੇ ਵਿੱਚ ਸਥਿਤ ਹੈ, ਜਿਸ ਨੂੰ ਤੁਸੀਂ ਇੱਥੇ ਦੇਖ ਰਹੇ ਹੋ ਦਰਸ਼ਕੋ। ਇਹ ਇਤਿਹਾਸਿਕ ਇਮਾਰਤ ਸ਼ਮਸ਼ੇਰ ਖਾਨ ਦਾ ਮਕਬਰਾ ਹੈ। ਸ਼ਮਸ਼ੇਰ ਖਾਨ ਬਾਦਸ਼ਾਹ ਅਕਬਰ ਦੇ ਸਮਕਾਲੀ ਸਨ ਤੇ ਉਹਨਾਂ ਦੇ ਰਿਸ਼ਤੇ ਦੇ ਵਿੱਚ ਭਰਾ ਵੀ ਲੱਗਦੇ ਸਨ। ਸੋਲ੍ਹਵੀਂ ਸਦੀ ਦਾ ਬਣਿਆ ਹੋਇਆ ਇਹ ਮਕਬਰਾ ਦੇਖਣ ਦੇ ਵਿੱਚ ਬਹੁਤ ਇਤਿਹਾਸਿਕ ਤੇ ਬਹੁਤ ਪ੍ਰਭਾਵਸ਼ਾਲੀ ਹੈ। ਇਸ ਨੂੰ ਆਓ ਥੋੜ੍ਹਾ ਕੋਲੋਂ ਵੇਖਦੇ ਹਾਂ ਦਰਸ਼ਕੋ। ਆਲਾ ਦੁਆਲਾ ਬਹੁਤ ਹੀ ਜ਼ਿਆਦਾ ਹਰਿਆ ਭਰਿਆ ਹੈ। ਇਹ ਇੱਕ ਬਾਗ ਦੀ ਤਰ੍ਹਾਂ ਜਾਪ ਰਿਹਾ ਹੈ। ਜੇ ਤੁਸੀਂ ਇਸ ਦੀ ਬਣਤਰ ਦੇਖੋਗੇ ਤਾਂ ਇਹ ਪੁਰਾਣੇ ਦੌਰ ਦੀ ਯਾਦ ਦਿਵਾਉਂਦੀ ਹੈ। ਆਓ ਦੇਖੀਏ।
ਗੁਰਦਾਸਪੁਰ ਜ਼ਿਲ੍ਹੇ ਦੇ ਬਟਾਲਾ ਸ਼ਹਿਰ ਵਿੱਚ ਸ਼ਮਸ਼ੇਰ ਖਾਨ ਦੀ ਉੱਚੀ ਦੀਵਾਰੀ ਵਾਲੀ ਕਬਰ ਹੈ, ਜੋ ਚੰਗੀ ਤਰ੍ਹਾਂ ਸੰਭਾਲੀ ਗਈ ਹੈ।
ਕੁਝ ਇਤਿਹਾਸਿਕ ਲੇਖਕ ਇਹ ਵੀ ਦੱਸਦੇ ਹਨ ਕਿ ਬਾਦਸ਼ਾਹ ਅਕਬਰ ਨੇ ਆਪਣੇ ਪਾਲਕ ਭਰਾ ਸ਼ਮਸ਼ੀਰ ਖਾਨ ਨੂੰ ਜਗੀਰ ਵਜੋਂ ਦਿੱਤਾ ਸੀ ਬਟਾਲਾ, ਜਿਸ ਨੇ ਇਸ ਜਗ੍ਹਾ ਨੂੰ ਬਹੁਤ ਸੁਧਾਰਿਆ ਅਤੇ ਸੁੰਦਰ ਬਣਾਇਆ। ਇਹ ਸੋਲ੍ਹਵੀਂ ਸਦੀ ਦਾ ਮੁਗਲ ਸਮਾਰਕ ਇਸ ਦੇ ਸ਼ਾਨਦਾਰ ਗੋਲਾਕਾਰ ਬੁਰਜ ਛੋਟੇ ਗੁੰਬਦਾਂ ਨਾਲ ਤਾਜਿਆ ਹੋਇਆ ਹੈ। ਇੱਕ ਵਿਸ਼ਾਲ ਦੋਹਰੀ ਉਚਾਈ ਵਾਲੇ ਹਾਲ ਦੇ ਅੰਦਰ ਸ਼ਮਸ਼ੇਰ ਖਾਨ ਦਾ ਸਮਾਰਕ ਹੈ। ਇਹ ਢਾਂਚਾ ਸ਼ਮਸ਼ੇਰ ਖਾਨ ਦੁਆਰਾ ਬਣਾਇਆ ਗਿਆ ਸੀ ਅਤੇ ਇਹ ਮਕਬਰਾ ਉੱਚੇ ਪਲੇਟਫਾਰਮ ਤੇ ਮਜ਼ਬੂਤੀ ਨਾਲ ਖੜਾ ਹੈ, ਜੋ ਇੱਕ ਨੀਵੀਂ ਪੱਧਰੀ ਕੰਧ ਨਾਲ ਘਿਰਿਆ ਹੋਇਆ ਹੈ, ਜਿਸ ਦੇ ਕੋਨਿਆਂ ਵਿੱਚ ਬੁਰਜ ਹਨ। ਇਹ ਮਕਬਰਾ ਇੱਕ ਅੱਠ ਭੁਜੀ ਢਾਂਚੇ ਦੇ ਸਮਾਨ ਹੈ, ਜਿਸ ਨੂੰ ਇੱਕ ਨੀਵੇਂ ਪਰ ਸ਼ਾਨਦਾਰ ਗੁੰਬਦ ਨਾਲ ਤਾਜ ਦਿੱਤਾ ਗਿਆ ਹੈ। ਮਕਬਰੇ ਦੀ ਅੰਦਰੂਨੀ ਸਜਾਵਟ ਅਜੇ ਵੀ ਬਰਕਰਾਰ ਹੈ, ਪਰ ਜੇ ਕੋਈ ਬਾਹਰੀ ਹਿੱਸੇ ਨੂੰ ਦੇਖਦਾ ਹੈ ਤਾਂ ਇਹਨਾਂ ਸਜਾਵਟਾਂ ਤੋਂ ਨਜ਼ਰ ਨਹੀਂ ਹਟਦੀ।
ਜਿਸ ਪਵਿੱਤਰ ਸਥਾਨ ਤੇ ਅਸੀਂ ਹੁਣ ਪੁੱਜ ਚੁੱਕੇ ਹਾਂ, ਇਹ ਹੈ ਬਟਾਲੇ ਦਾ ਅਚਲੇਸ਼ਵਰ ਧਾਮ, ਜੋ ਕਿ ਇੱਕ ਬਹੁਤ ਹੀ ਪਵਿੱਤਰ ਸਥਾਨ ਹੈ। ਇਹ ਉਹ ਸਥਾਨ ਹੈ ਜਿੱਥੇ ਭਗਵਾਨ ਕਾਰਤਿਕੇ ਅਤੇ ਭਗਵਾਨ ਗਣੇਸ਼ ਜੀ ਨੇ ਆਪਣੀ ਸ਼ਕਤੀਆਂ ਦਾ ਪ੍ਰਦਰਸ਼ਨ ਕੀਤਾ ਅਤੇ ਇੱਥੇ ਭਗਵਾਨ ਸ਼ਿਵ ਜੀ ਵੀ ਵਿਰਾਜੇ ਸਨ। ਇਸ ਕਾਰਨ ਇਹ ਸਥਾਨ ਬਹੁਤ ਧਾਰਮਿਕ ਮਹੱਤਤਾ ਰੱਖਦਾ ਹੈ ਅਤੇ ਸਿਰਫ ਪੰਜਾਬ ਦੇ ਇਲਾਕਿਆਂ ਤੋਂ ਹੀ ਨਹੀਂ, ਆਲੇ ਦੁਆਲੇ ਦੇ ਪ੍ਰਦੇਸ਼ਾਂ ਤੋਂ ਵੀ ਲੋਕ ਇੱਥੇ ਦਰਸ਼ਨ ਕਰਨ ਪੁੱਜਦੇ ਨੇ। ਇਸ ਦੀ ਮਹਾਨਤਾ ਦਾ ਪਾਰ ਨਹੀਂ ਪਾਇਆ ਜਾ ਸਕਦਾ। ਤੁਸੀਂ ਇੱਥੇ ਆ ਕੇ ਇਸ ਸਥਾਨ ਦੇ ਦਰਸ਼ਨ ਕਰ ਸਕਦੇ ਹੋ।
ਅਚਲੇਸ਼ਵਰ ਧਾਮ ਮੰਦਰ ਪੰਜਾਬ ਦੇ ਬਟਾਲਾ ਵਿੱਚ ਇੱਕ ਪ੍ਰਸਿੱਧ ਮੰਦਰ ਹੈ। ਇਹ ਮੁੱਖ ਸ਼ਹਿਰ ਤੋਂ ਸੱਤ ਕਿਲੋਮੀਟਰ ਦੂਰ ਹੈ। ਸਥਾਨਕ ਸਰੋਤਾਂ ਦੇ ਅਨੁਸਾਰ ਇਹ ਮੰਦਰ ਸਤਯੁਗ ਕਾਲ ਦਾ ਹੈ ਅਤੇ ਭਗਵਾਨ ਸ਼ਿਵਜੀ ਅਤੇ ਮਾਤਾ ਪਾਰਵਤੀ ਜੀ ਦੇ ਪੁੱਤਰ ਭਗਵਾਨ ਕਾਰਤਿਕੇ ਜੀ ਦੇ ਨਾਲ ਸੰਬੰਧਿਤ ਹੈ। ਇਹ ਉਹ ਸਥਾਨ ਹੈ ਜਿੱਥੇ ਭਗਵਾਨ ਸ਼ਿਵ ਦੇ ਪੁੱਤਰ ਭਗਵਾਨ ਕਾਰਤਿਕੇ ਅਤੇ ਭਗਵਾਨ ਗਣੇਸ਼ ਜੀ ਨੇ ਇੱਕ ਦੂਸਰੇ ਦੇ ਨਾਲ ਮੁਕਾਬਲੇ ਦੇ ਵਿੱਚ ਆਪਣੀ ਸ਼ਕਤੀਆਂ ਦਾ ਪ੍ਰਦਰਸ਼ਨ ਦਿਖਾਇਆ ਸੀ। ਕਿਹਾ ਜਾਂਦਾ ਹੈ ਕਿ ਇਸ ਅਸਥਾਨ ਤੇ ਭਗਵਾਨ ਕਾਰਤੀ ਜੀ ਕੇ ਨੇ ਕਿਹਾ ਕਿ ਉਹ ਹੁਣ ਅਚਲ ਹੋ ਜਾਣਗੇ, ਜਿਸ ਕਾਰਨ ਤੇਤੀ ਕਰੋੜ ਦੇਵੀ ਦੇਵਤੇ ਉਹਨਾਂ ਨੂੰ ਮਨਾਉਣ ਵਾਸਤੇ ਇਸੇ ਸਥਾਨ ਤੇ ਪਹੁੰਚੇ ਸਨ। ਇਸੇ ਕਾਰਨ ਇਸ ਦਾ ਨਾਮ ਅਚਲ ਤੋਂ ਅਚਲੇਸ਼ਵਰ ਧਾਮ ਹੈ।
ਚਿੱਟੇ ਸੰਗੇ ਮਰਮਰ ਦੀ ਤਰ੍ਹਾਂ ਜਾਪ ਰਹੀਆਂ ਇਹ ਕੰਧਾਂ ਪਵਿੱਤਰ ਅਸਥਾਨ ਗੁਰਦੁਆਰਾ ਸ਼੍ਰੀ ਅਚਲ ਸਾਹਿਬ ਦੀਆਂ ਨੇ, ਜੋ ਕਿ ਮੰਦਰ ਅਚਲੇਸ਼ਵਰ ਧਾਮ ਦੇ ਬਿਲਕੁਲ ਸਾਹਮਣੇ ਹੈ। ਇਹ ਸਥਾਨ ਇਤਿਹਾਸਿਕ ਹੈ ਤੇ ਬਹੁਤ ਪਵਿੱਤਰ ਹੈ। ਇੱਥੇ ਪਹਿਲੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵਿਰਾਜੇ ਸਨ। ਇੱਕ ਮੇਲੇ ਦੇ ਦੌਰਾਨ ਉੱਥੇ ਇਹਨਾਂ ਨੇ ਸਿੱਧਾਂ ਦੇ ਨਾਲ ਗੋਸ਼ਟੀ ਕੀਤੀ। ਇਸ ਦਾ ਇਤਿਹਾਸ ਬਹੁਤ ਪੁਰਾਣਾ ਹੈ ਤੇ ਬਹੁਤ ਮਹੱਤਵਪੂਰਨ ਹੈ। ਸ਼੍ਰੀ ਅਚਲ ਸਾਹਿਬ ਜੀ ਦਾ ਇਤਿਹਾਸ ਪੜ੍ਹਦੇ ਹੋਏ ਪਵਿੱਤਰ ਪੰਕਤੀਆਂ ਮਿਲਦੀਆਂ ਹਨ। ਮੇਲਾ ਸੁਣ ਸ਼ਿਵਰਾਤ ਦਾ ਬਾਬਾ ਅਚਲ ਵਟਾਲੇ ਆਈ, ਦਰਸ਼ਨ ਵੇਖਣ ਕਾਰਣੇ ਸਗਲੀ ਉਲਟ ਪਈ ਲੋਕਾਈ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅਚਲ ਵਟਾਲੇ ਨੂੰ ਸ਼ਿਵਰਾਤਰੀ ਦੇ ਮੇਲੇ ਤੇ ਜੋਗੀਆਂ ਨਾਲ ਸਿੱਧ ਗੋਸ਼ਟੀ ਦੀ ਚਰਚਾ ਕੀਤੀ। ਇਸ ਮੇਲੇ ਦਾ ਹਵਾਲਾ ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਵਿੱਚ ਕਰਦੇ ਹਨ। ਜੋਗੀ ਭੰਗਰ ਨਾਥ ਨੇ ਗੁਰੂ ਸਾਹਿਬ ਨੂੰ ਪੁੱਛਿਆ, ਭੇਖ ਉਤਾਰ ਉਦਾਸੀ ਦਾਵਤ ਕਿਉ ਸੰਸਾਰੀ ਰੀਤ ਚਲਾਈ? ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਖਿਆ, ਹੋਏ ਅਤੀਤ ਗ੍ਰਿਸਤ ਤਜ ਫਿਰ ਉਨੋ ਕੇ ਘਰ ਮੰਗਣ ਜਾਈ। ਗੁਰੂ ਜੀ ਦਾ ਜਵਾਬ ਸੁਣ ਕੇ ਜੋਗੀ ਭੰਗਰ ਨਾਥ ਜੀ ਉਹਨਾਂ ਦੇ ਚਰਨੀ ਪੈ ਗਏ। ਇਸ ਤਰ੍ਹਾਂ ਬਾਬਾ ਜੀ ਨੇ ਅੰਮ੍ਰਿਤ ਬਚਨਾਂ ਨਾਲ ਜੋਗੀਆਂ ਦੇ ਤਪਦੇ ਹਿਰਦਿਆਂ ਤੇ ਸ਼ਾਂਤੀ ਵਰਤਾਈ ਤੇ ਭੁੱਲੇ ਭਟਕਿਆਂ ਲੋਕਾਂ ਨੂੰ ਰਾਹੇ ਪਾ ਕੇ ਇੱਕ ਪਰਮਾਤਮਾ ਨਾਲ ਜੋੜਿਆ। ਉਸ ਵੇਲੇ ਗੁਰੂ ਜੀ ਨੇ ਖੁਸ਼ੀ ਵਿੱਚ ਆ ਕੇ ਇੱਕ ਕਿੱਕਰ ਦੀ ਦਾਤਣ ਲਾ ਦਿੱਤੀ। ਸੰਗਤਾਂ ਨੇ ਆਖਿਆ, ਗੁਰੂ ਜੀ ਇਹ ਕੰਡਿਆਂ ਵਾਲਾ ਦਰਖਤ ਲੱਗ ਗਿਆ ਹੈ। ਤਾਂ ਗੁਰੂ ਜੀ ਨੇ ਕਿਹਾ, ਤੁਹਾਨੂੰ ਕਿਹੜਾ ਚਾਹੀਦਾ ਹੈ? ਤਾਂ ਗੁਰੂ ਜੀ ਨੇ ਕਿਹਾ, ਜੋ ਅਕਾਲ ਪੁਰਖ ਦਾ ਭਾਣਾ ਸੀ ਉਹ ਹੋ ਗਿਆ। ਇਸ ਕਿੱਕਰ ਤੋਂ ਬੇਰ ਸਾਹਿਬ ਬਣੇਗਾ। ਇਸ ਬੇਰੀ ਨੂੰ ਬਾਰਾਂ ਮਹੀਨੇ ਫਲ ਲੱਗੇਗਾ। ਇਹ ਬੇਰੀ ਗੁਰਦੁਆਰਾ ਸਾਹਿਬ ਦੀ ਪਰਿਕਰਮਾ ਵਿੱਚ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਆਉਣ ਤੋਂ ਬਾਅਦ ਅੱਜ ਵੀ ਉਹਨਾਂ ਦੀ ਯਾਦ ਵਿੱਚ ਜੋੜ ਮੇਲਾ ਸਿੱਧ ਗੋਸ਼ਟੀ ਦਾ ਫੱਗਣ ਮਹੀਨੇ ਵਿੱਚ ਮਨਾਇਆ ਜਾਂਦਾ ਹੈ, ਜਿਸ ਵਿੱਚ ਦੂਰ ਦੁਰਾਡੇ ਤੋਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਹਨ। ਹਰੇਕ ਗੁਰਦੁਆਰੇ ਦੇ ਬਾਹਰ ਦੁਕਾਨਾਂ ਸਜੀਆਂ ਹੋਈਆਂ ਮਿਲਦੀਆਂ ਹਨ, ਜਿੱਥੇ ਖਾਸ ਤੌਰ ਤੇ ਬੱਚੇ ਆਕਰਸ਼ਿਤ ਹੁੰਦੇ ਹਨ। ਬਾਕੀ ਪੰਜਾਬ ਵਾਂਗ ਬਟਾਲਾ ਦੇ ਵਿੱਚ ਵੀ ਭੋਜਨ ਬਹੁਤ ਵਧੀਆ ਮੁਹੱਈਆ ਹੁੰਦਾ ਹੈ। ਇੱਥੇ ਹਰ ਚੀਜ਼ ਆਮ ਤੌਰ ਤੇ ਸ਼ੁੱਧ ਦੇਸੀ ਘੇ ਦੇ ਵਿੱਚ ਹੀ ਬਣਾਈ ਜਾਂਦੀ ਹੈ। ਬਾਜ਼ਾਰਾਂ ਦੀਆਂ ਮਿਠਾਈਆਂ ਇਸ ਕਾਰਨ ਬਹੁਤ ਹੀ ਸ਼ੁੱਧ ਹੁੰਦੀਆਂ ਹਨ।
ਬਟਾਲਾ ਵਿਖੇ ਇੱਕ ਹੋਰ ਇਤਿਹਾਸਿਕ ਸਥਾਨ ਗੁਰਦੁਆਰਾ ਫਲਾਈ ਸਾਹਿਬ ਹੈ, ਜਿਸ ਨੂੰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ।
ਆਓ ਇਸ ਇਤਿਹਾਸਿਕ ਸਥਾਨ ਦੇ ਦਰਸ਼ਨ ਕਰਦੇ ਹਾਂ ਦਰਸ਼ਕੋ, ਆਓ ਚਲੀਏ।
ਗੁਰਦੁਆਰਾ ਸ਼੍ਰੀ ਫਲਾਹੀ ਸਾਹਿਬ ਜ਼ਿਲ੍ਹਾ ਗੁਰਦਾਸਪੁਰ ਦੇ ਤਹਿਸੀਲ ਬਟਾਲਾ ਦੇ ਪਿੰਡ ਵਡਾਲਾ ਗ੍ਰੰਥੀਆਂ ਵਿੱਚ ਸਥਿਤ ਇੱਕ ਸਥਾਨ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਮੌਜੂਦਗੀ ਦੇ ਨਾਲ ਪਵਿੱਤਰ ਹੈ। ਗੁਰੂ ਸਾਹਿਬ ਦਾ ਵਿਆਹ ਸੱਤ ਭਾਦੋਂ ਪੰਦਰਾਂ ਸੌ ਚੁਤਾਲੀ ਨੂੰ ਮਾਤਾ ਸੁਲੱਖਣੀ ਜੀ ਦੇ ਨਾਲ ਡੇਰਾ ਸਾਹਿਬ ਬਟਾਲਾ ਵਿਖੇ ਹੋਇਆ ਸੀ। ਅਗਲੇ ਦਿਨ ਗੁਰੂ ਸਾਹਿਬ ਸਵੇਰੇ ਇਸ ਅਸਥਾਨ ਤੇ ਆਏ। ਇੱਥੇ ਬਾਬਾ ਜੀ ਨੇ ਫਲਾਹੀ ਟਹਿਣੀ ਨਾਲ ਆਪਣੇ ਦੰਦ ਸਾਫ਼ ਕੀਤੇ ਅਤੇ ਇਸ਼ਨਾਨ ਕਰਨ ਤੋਂ ਪਹਿਲਾਂ ਉਸ ਨੂੰ ਜ਼ਮੀਨ ਵਿੱਚ ਦੱਬ ਦਿੱਤਾ। ਪਿੰਡ ਵਾਸੀਆਂ ਨੇ ਇਸ ਅਸਥਾਨ ਦੀ ਪੂਜਾ ਕਰਨੀ ਸ਼ੁਰੂ ਕਰ ਦਿੱਤੀ। ਗੁਰੂ ਸਾਹਿਬ ਦੇ ਵਿਆਹ ਤੋਂ ਅਗਲੇ ਦਿਨ ਇੱਥੇ ਇੱਕ ਜਸ਼ਨ ਵੀ ਮਨਾਇਆ ਗਿਆ ਸੀ। ਗੁਰਦੁਆਰਾ ਬਹੁਤ ਖੂਬਸੂਰਤ ਹੈ, ਚਿੱਟੇ ਰੰਗ ਦਾ ਨਜ਼ਰ ਆਉਂਦਾ ਹੈ। ਇੱਥੇ ਇੱਕ ਵਿਸ਼ਾਲ ਸਰੋਵਰ ਵੀ ਹੈ। ਆਸ-ਪਾਸ ਨਜ਼ਰ ਘੁਮਾਉਣ ਤੇ ਹਰਿਆਵਲ ਹੀ ਹਰਿਆਵਲ ਨਜ਼ਰ ਆਉਂਦੀ ਹੈ। ਗੁਰਦੁਆਰੇ ਦਾ ਆਰਕੀਟੈਕਚਰ ਬਹੁਤ ਹੀ ਲੁਭਾਵਣਾ ਹੈ। ਇਹ ਇੱਕ ਸ਼ਾਂਤ ਪਵਿੱਤਰ ਸਥਾਨ ਹੈ। ਇਹ ਮਹਾਨ ਸਥਾਨ ਸ਼ਾਂਤ ਅਤੇ ਪਵਿੱਤਰ ਊਰਜਾ ਪ੍ਰਦਾਨ ਕਰਦਾ ਹੈ। ਗੁਰਦੁਆਰੇ ਦਾ ਖੇਤਰ ਬਹੁਤ ਵੱਡਾ ਹੈ। ਵਿੱਚੋਂ ਵਿੱਚ ਇਤਿਹਾਸਿਕ ਪੇੜ ਮੌਜੂਦ ਹੈ, ਜਿੱਥੇ ਸ਼ਰਧਾਲੂ ਆਪਣਾ ਸੀਸ ਨਵਾਉਂਦੇ ਹਨ। ਪਾਵਨ ਵਿਆਹ ਸਥਾਨ ਬਾਬਾ ਗੁਰਦਿੱਤਾ ਜੀ। ਇਹ ਪਵਿੱਤਰ ਗੁਰਦੁਆਰਾ ਸ਼ੇਰਾਂ ਵਾਲੇ ਗੇਟ ਦੇ ਬਾਹਰ ਸਬਜ਼ੀ ਮੰਡੀ ਦੇ ਨੇੜੇ ਹੈ। ਇੱਥੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਹਰਗੋਬਿੰਦ ਸਾਹਿਬ ਜੀ ਸੰਮਤ ਸੋਲਾਂ ਸੌ ਇਕਿਆਸੀ ਵਿੱਚ ਆਪਣੇ ਵੱਡੇ ਸਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਵਿਆਹੁਣ ਵਾਸਤੇ ਆਏ ਸਨ। ਇਸ ਅਸਥਾਨ ਤੇ ਬਾਬਾ ਗੁਰਦਿੱਤਾ ਜੀ ਦਾ ਵਿਆਹ ਭਾਈ ਰਾਮਾ ਮੱਲ ਖੱਤਰੀ ਜੀ ਦੀ ਸਪੁੱਤਰੀ ਬੀਬੀ ਅਨੰਤੀ ਜੀ ਦੇ ਨਾਲ ਹੋਇਆ ਸੀ।
ਕਾਲੀ ਦੁਆਰਾ ਮੰਦਰ ਬਹੁਤ ਮਸ਼ਹੂਰ, ਪ੍ਰਾਚੀਨ ਅਤੇ ਦੇਖਣਯੋਗ ਸ਼ਰਧਾਲੂ ਸਥਾਨ ਹੈ, ਜੋ ਕਿ ਮਾਤਾ ਕਾਲੀ ਜੀ ਨੂੰ ਸਮਰਪਿਤ ਹੈ। ਇਹ ਸ਼ਹਿਰ ਦੇ ਦਿਲ ਵਿੱਚ ਸਥਿਤ ਹੈ। ਬਾਜ਼ਾਰਾਂ 'ਚੋਂ ਗੁਜ਼ਰ ਕੇ ਤੁਹਾਨੂੰ ਇੱਥੇ ਪੁੱਜਣਾ ਪੈਂਦਾ ਹੈ, ਯਾਨੀ ਕਿ ਚੱਕਰੀ ਬਾਜ਼ਾਰ, ਅਤੇ ਮੰਗਲਵਾਰ ਨੂੰ ਇੱਥੇ ਬਹੁਤ ਭੀੜ ਦਿਖਾਈ ਦਿੰਦੀ ਹੈ। ਨਵਰਾਤਰੀ ਦੇ ਸਮੇਂ ਸ਼ਹਿਰ ਅਤੇ ਆਲੇ-ਦੁਆਲੇ ਦੇ ਖੇਤਰ ਤੋਂ ਬਹੁਤ ਸਾਰੇ ਲੋਕ ਮੰਦਰ ਵਿੱਚ ਆਉਂਦੇ ਹਨ। ਬਟਾਲਾ ਸ਼ਹਿਰ ਵਿੱਚ ਕਈ ਹੋਰ ਮੰਦਰ ਵੀ ਸਥਿਤ ਹਨ।
ਸ਼ਿਵ ਕੁਮਾਰ ਬਟਾਲਵੀ ਸੱਭਿਆਚਾਰਕ ਕੇਂਦਰ ਬਟਾਲਾ, ਨਾਮ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਸਾਹਿਤ ਦੀ ਦੁਨੀਆ ਦੇ ਵਿੱਚ ਰਹਿ ਰਹੇ ਬਹੁਤ ਵੱਡੇ ਕਲਾਕਾਰ ਸ਼ਿਵ ਕੁਮਾਰ ਬਟਾਲਵੀ ਜੀ ਦੇ ਨਾਲ ਸੰਬੰਧਿਤ ਹੈ, ਜਿਨ੍ਹਾਂ ਦਾ ਜਨਮ ਪਾਕਿਸਤਾਨ ਵਿਖੇ ਹੋਇਆ ਸੀ ਤੇ ਉਹਨਾਂ ਦਾ ਸੰਬੰਧ ਬਟਾਲਾ ਦੇ ਵਿੱਚ ਵੀ ਹੈ। ਬਟਾਲਾ ਦੇ ਵਿੱਚ ਬਹੁਤ ਸਾਰੇ ਕਿੱਸੇ ਕਹਾਣੀਆਂ ਉਹਨਾਂ ਦੀ ਜੀਵਨੀ ਦੇ ਨਾਲ ਸੰਬੰਧਿਤ ਨੇ। ਆਓ ਜਾਣਦੇ ਹਾਂ ਸ਼ਿਵ ਕੁਮਾਰ ਬਟਾਲਵੀ ਜੀ ਦੇ ਬਾਰੇ।
ਸ਼ਿਵ ਕੁਮਾਰ ਬਟਾਲਵੀ ਜੀ ਦਾ ਜਨਮ ਤੇਈ ਜੁਲਾਈ ਉੱਨੀ ਸੌ ਛੱਤੀ ਨੂੰ ਹੋਇਆ ਸੀ। ਗੁਰਦਾਸਪੁਰ ਜ਼ਿਲ੍ਹੇ, ਪੰਜਾਬ ਪਾਕਿਸਤਾਨ ਦੇ ਨਾਰੋਵਾਲ ਜ਼ਿਲ੍ਹੇ ਦੇ ਸ਼ੱਕਰਗੜ੍ਹ ਤਹਿਸੀਲ ਦੇ ਪਿੰਡ ਬੜਾ ਪਿੰਡ ਲੋਹਟਿਆਂ ਵਿੱਚ ਇੱਕ ਪੰਜਾਬੀ ਪਰਿਵਾਰ ਵਿੱਚ ਪਿਤਾ ਪੰਡਿਤ ਕ੍ਰਿਸ਼ਨ ਗੋਪਾਲ ਅਤੇ ਮਾਤਾ ਸ਼ਾਂਤੀ ਦੇਵੀ ਦੇ ਘਰ ਹੋਇਆ ਸੀ ਉਹਨਾਂ ਦਾ ਜਨਮ। ਜਦੋਂ ਉਹ ਗਿਆਰਾਂ ਸਾਲ ਦੇ ਸੀ ਤਾਂ ਭਾਰਤ ਪਾਕਿਸਤਾਨ ਦੀ ਵੰਡ ਮਗਰੋਂ ਪਰਿਵਾਰ ਉਹਨਾਂ ਦਾ ਬਟਾਲਾ ਆ ਗਿਆ, ਜਿੱਥੋਂ ਉਹਨਾਂ ਨੇ ਬਾਅਦ ਵਿੱਚ ਆਪਣਾ ਕਲਮੀ ਨਾਮ ਬਟਾਲਵੀ ਅਪਣਾ ਲਿਆ।
ਅੱਜ ਆਪਾਂ ਆਏ ਸੀ ਬਟਾਲਾ ਵਿੱਚ। ਬਟਾਲਾ ਦੇ ਵਿੱਚ ਅਸੀਂ ਬਹੁਤ ਕੁਝ ਦੇਖਿਆ, ਬਾਜ਼ਾਰ ਵੀ ਦੇਖੇ, ਇੱਥੇ ਦੇ ਇਤਿਹਾਸਿਕ ਇਮਾਰਤਾਂ ਦੇਖੀਆਂ, ਧਾਰਮਿਕ ਸਥਾਨ ਵੀ ਦੇਖੇ। ਤਾਂ ਇਸ ਤੋਂ ਇਹ ਸਾਬਿਤ ਹੋ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਇਹ ਪ੍ਰਦੇਸ਼ ਸ਼ਰਧਾਲੂਆਂ ਲਈ ਤੇ ਨਾਲ ਦੀ ਨਾਲ ਜੋ ਇਤਿਹਾਸ ਦੇ ਵਿੱਚ ਰੁਚੀ ਰੱਖਦੇ ਨੇ ਉਹਨਾਂ ਵਾਸਤੇ ਬਹੁਤ ਮਹੱਤਤਾ ਰੱਖਦਾ ਹੈ। ਅਸੀਂ ਉਮੀਦ ਕਰਦੇ ਹਾਂ ਦਰਸ਼ਕੋ, ਤੁਹਾਨੂੰ ਸਾਰਿਆਂ ਨੂੰ ਅੱਜ ਦਾ ਪ੍ਰੋਗਰਾਮ ਬਹੁਤ ਪਸੰਦ ਆਇਆ ਹੋਵੇਗਾ। ਅਗਲੀ ਵਾਰ ਵੀ ਮੈਨੂੰ ਜੈਸਮੀਨ ਰਿਆਤ ਨੂੰ ਤੇ ਸਾਰੀ ਡੀਡੀ ਪੰਜਾਬੀ ਦੀ ਟੀਮ ਨੂੰ ਆਪਣੇ ਪਿਆਰੇ ਦਰਸ਼ਕਾਂ ਦਾ ਬਹੁਤ ਬਹੁਤ ਇੰਤਜ਼ਾਰ ਰਹੇਗਾ। ਤਾਂ ਦੇਰ ਬਿਲਕੁਲ ਵੀ ਨਹੀਂ ਕਰਨੀ, ਅਗਲੀ ਵਾਰ ਵੀ ਗੱਲ ਸੋਹਣੇ ਪੰਜਾਬ ਦੇ ਵਿੱਚ ਤੁਸੀਂ ਹਾਜ਼ਰ ਹੋ ਜਾਣਾ ਹੈ ਦੇਖਣ ਵਾਸਤੇ। ਅੱਜ ਦਾ ਪੂਰਾ ਪ੍ਰੋਗਰਾਮ ਦੇਖਣ ਲਈ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਧੰਨਵਾਦ।